ਮਹਾਰਾਜਾ ਰਣਜੀਤ ਸਿੰਘ ਦੇ ਪਿਛੋਕੜ ਦੀ ਭਾਗ ਦੂਜਾ। ਅੱਜ ਆਪਾਂ ਗੱਲ ਕਰਾਂਗੇ ਮਹਾ ਸਿੰਘ ਦੀ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦੀ। ਦੱਸਿਆ ਜਾਂਦਾ ਹੈ ਕਿ ਮਹਾ ਸਿੰਘ ਨੇ ਆਪਣੇ ਜੀਵਨ ਵਿੱਚ ਕਈ ਜੰਗਾਂ ਲੜੀਆਂ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ 12 ਸਾਲ ਦੇ ਸੀ ਤੇ ਮਹਾ ਸਿੰਘ ਉਹਨਾਂ ਨੂੰ ਆਪਣੇ ਨਾਲ ਜੰਗ ਲੜਨ ਵਾਸਤੇ ਲੈ ਗਏ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਮਹਾ ਸਿੰਘ ਜ਼ਿਆਦਾ ਬਿਮਾਰ ਹੋ ਗਏ ਤੇ ਉਹ ਆਪ ਘਰ ਆ ਗਏ ਤੇ ਰਣਜੀਤ ਸਿੰਘ ਜੰਗ ਵਿੱਚ ਜੂਝਦੇ ਰਹੇ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ 18-19 ਸਾਲ ਦੇ ਹੋਏ ਤੇ ਉਹਨਾਂ ਦਾ ਵਿਆਹ ਸਰਦਾਰ ਜੈ ਸਿੰਘ ਘਨੱਈਆ ਦੇ ਪੁੱਤਰ ਗੁਰਬਖਸ਼ ਸਿੰਘ ਦੀ ਧੀ ਮਹਿਤਾਬ ਕੌਰ ਨਾਲ ਹੋਇਆ। ਅਤੇ ਜਿਸ ਵੇਲੇ ਅਬਦਾਲੀ ਦੀ ਮੌਤ ਹੋਈ ਹੈ, ਉਸ ਦੇ ਦੋ ਪੁੱਤਰ ਸ਼ਾਹ ਸ਼ੁਜਾ ਅਤੇ ਸ਼ਾਹ ਜ਼ਮਾਨ। ਸ਼ਾਹ ਜ਼ਮਾਨ ਨੇ ਸੋਚਿਆ ਕਿ ਮੇਰੇ ਤੋਂ ਬਿਨਾਂ ਲਾਹੌਰ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ, ਕਿਉਂਕਿ ਇੱਥੇ ਮੇਰੇ ਵੱਡ ਵਡੇਰਿਆਂ ਨੇ ਰਾਜ ਕੀਤਾ ਹੈ। ਤੇ ਫਿਰ ਜਦੋਂ ਰਣਜੀਤ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਉੱਥੇ ਅਬਦਾਲੀ ਦਾ ਪੁੱਤਰ ਆਇਆ ਹੈ, ਤੇ ਮਹਾਰਾਜਾ ਰਣਜੀਤ ਸਿੰਘ ਆਪਣੇ 50 ਸਾਥੀਆਂ ਦੇ ਨਾਲ ਸੰਮਣ ਬੁਰਜ ਤੇ ਜਾ ਪਹੁੰਚਦੇ ਹਨ। ਉੱਥੇ ਜਾ ਕੇ ਉਹ ਆਪਣੀ ਗੰਨ ਨਾਲ ਫਾਇਰ ਕਰਦੇ ਹਨ ਅਤੇ ਉਹ ਅਬਦਾਲੀ ਦੇ ਪੋਤਰੇ ਨੂੰ ਲਲਕਾਰ ਦਿੰਦੇ ਹਨ। ਦੱਸਿਆ ਜਾਂਦਾ ਹੈ ਕਿ ਜਦੋਂ ਮਹਾ ਸਿੰਘ ਜੀ ਦੀ ਮੌਤ ਹੋ ਗਈ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸਦਾ ਕੌਰ ਅਤੇ ਉਸ ਦੀ ਮਾਤਾ ਰਾਜ ਕੌਰ, ਇਹਨਾਂ ਦੋਨਾਂ ਨੇ ਵੀ ਸ਼ੁਕਰਚੱਕੀਆ ਮਿਸਲ ਦੀ ਕਾਫੀ ਦੇਰ ਤੱਕ ਵਾਗਡੋਰ ਸੰਭਾਲੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਮਰ 12 ਸਾਲ ਹੀ ਸੀ ਜਦੋਂ ਮਹਾ ਸਿੰਘ ਦੀ ਮੌਤ ਹੋ ਗਈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਜ਼ਮਾਨ ਨੂੰ ਲਲਕਾਰ ਦਿੱਤਾ ਤੇ ਉਹ ਲਾਹੌਰ ਛੱਡ ਕੇ ਉੱਥੇ ਭੱਜ ਨੱਠਿਆ। ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਉੱਥੇ ਭੰਗੀ ਸਰਦਾਰਾਂ ਨੇ ਲਾਹੌਰ ਉੱਤੇ ਕਬਜ਼ਾ ਕਰ ਲਿਆ। ਸਰਦਾਰ ਮੋਹਰ ਸਿੰਘ ਨੇ, ਸਰਦਾਰ ਚੇਤ ਸਿੰਘ ਨੇ ਲਾਹੌਰ ਨੂੰ ਛੋਟੇ-ਛੋਟੇ ਭਾਗਾਂ ਵਿੱਚ ਵੰਡ ਲਿਆ ਅਤੇ ਲੋਕਾਂ ਕੋਲੋਂ ਵੱਧ ਟੈਕਸ ਲੈਣ ਲੱਗੇ, ਜਿਸ ਕਾਰਨ ਉਹ ਲਾਹੌਰ ਦੇ ਵਾਸੀ ਲੋਕ ਉਹਨਾਂ ਤੋਂ ਖੁਸ਼ ਨਹੀਂ ਸੀ। ਦੱਸਿਆ ਜਾਂਦਾ ਹੈ ਲਾਹੌਰ ਦੇ ਵਿੱਚ ਸਿੱਖਾਂ ਦੀ ਗਿਣਤੀ ਬਿਲਕੁਲ ਨਹੀਂ ਸੀ ਉਸ ਟਾਈਮ। ਤੇ ਫਿਰ ਉਸ ਤੋਂ ਬਾਅਦ ਵਿੱਚ ਇੱਕ ਲਾਹੌਰ ਦਾ ਮੁਸਲਮਾਨ ਇਸ਼ਕ ਮੁਹੰਮਦ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਗਿਆ ਅਤੇ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਫਰਿਆਦ ਕੀਤੀ ਕਿ ਤੂੰ ਸਾਡੇ ਤੇ ਆ ਕੇ ਰਾਜ ਕਰ, ਕਿ ਲਾਹੌਰ ਦੇ ਵਾਸੀ ਤੇਰਾ ਸਾਥ ਦੇਣਗੇ। ਬੇਸ਼ੱਕ ਉਹ ਤੇਰੇ ਸਿੱਖ ਸਰਦਾਰ ਹਨ, ਪਰ ਉਹ ਸਾਡੇ ਨਾਲ ਸਲੂਕ ਚੰਗਾ ਨਹੀਂ ਕਰਦੇ, ਸਾਡੇ ਤੋਂ ਵੱਧ ਟੈਕਸ ਚਾਰਜ ਕਰਦੇ ਹਨ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅਤੇ ਘਨੱਈਆ ਮਿਸਲ ਅਤੇ ਨਕਈ ਮਿਸਲ ਅਤੇ ਨਿਹਾਲ ਸਿੰਘ ਆਹਲੂਵਾਲੀਆ ਅਤੇ ਕੁਝ ਸਰਦਾਰ ਰਲ ਕੇ ਲਾਹੌਰ ਨੂੰ ਘੇਰਾਬੰਦੀ ਕਰ ਲੈਂਦੇ ਹਨ। ਪਰ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਸੀ ਕਿ ਮੈਂ ਇਹਨਾਂ ਤੇ ਹਮਲਾ ਨਹੀਂ ਕਰਾਂਗਾ, ਕਿਉਂਕਿ ਜੋ ਲਾਹੌਰ ਦੇ ਵਿੱਚ ਬੈਠੇ ਸੀ ਉਹ ਵੀ ਸਿੱਖ ਹੀ ਸਨ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਆਪਸ ਵਿੱਚ ਨਹੀਂ ਲੜਨਾ ਚਾਹੁੰਦੇ ਸੀ। ਅਤੇ ਉਸ ਟਾਈਮ ਕੁਝ ਸਰਦਾਰਾਂ ਨੇ ਕਿਹਾ ਕਿ ਤੁਸੀਂ ਇਹਨਾਂ ਤੇ ਹਮਲਾ ਕਿਉਂ ਨਹੀਂ ਕਰਦੇ? ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਿ ਜਿੰਨੇ ਚਿਰ ਉਹ ਮੇਰੇ ਤੇ ਹਮਲਾ ਨਹੀਂ ਕਰਦੇ ਮੇਰੇ ਭਰਾ, ਓਨਾ ਚਿਰ ਮੈਂ ਹਮਲਾ ਨਹੀਂ ਕਰਾਂਗਾ।
ਦੱਸਿਆ ਜਾਂਦਾ ਹੈ ਕਿ ਭੰਗੀ ਸਰਦਾਰ ਘੇਰਾਬੰਦੀ ਤੋਂ ਤੰਗ ਆ ਕੇ ਲਾਹੌਰ ਨੂੰ ਛੱਡ ਕੇ ਚਲੇ ਜਾਂਦੇ ਹਨ ਤੇ ਮਹਾਰਾਜਾ ਰਣਜੀਤ ਸਿੰਘ ਲਾਹੌਰੀ ਦਰਵਾਜ਼ੇ ਵਿੱਚ ਦੀ ਲਾਹੌਰ ਦੇ ਕਿਲ੍ਹੇ ਵਿੱਚ ਐਂਟਰ ਕਰ ਲੈਂਦਾ ਹੈ। ਇਹ ਪਹਿਲੀ ਜੰਗ ਮਹਾਰਾਜਾ ਰਣਜੀਤ ਸਿੰਘ ਨੇ ਬਿਨਾਂ ਖੂਨ ਖਰਾਬੇ ਤੋਂ ਜਿੱਤੀ। ਰਣਜੀਤ ਸਿੰਘ ਨੇ ਕਿਵੇਂ ਸ੍ਰੀ ਅੰਮ੍ਰਿਤਸਰ ਨੂੰ ਸਿੱਖ ਰਾਜ ਵਿੱਚ ਰਲਾਇਆ? ਦੱਸਿਆ ਜਾਂਦਾ ਹੈ ਕਿ ਉਸ ਸਮੇਂ ਸ੍ਰੀ ਅੰਮ੍ਰਿਤਸਰ ਵੀ ਭੰਗੀ ਮਿਸਲ ਦੇ ਅਧੀਨ ਸੀ। ਮਹਾਰਾਜਾ ਰਣਜੀਤ ਸਿੰਘ ਵੀ ਸ੍ਰੀ ਅੰਮ੍ਰਿਤਸਰ ਨੂੰ ਸਿੱਖ ਰਾਜ ਵਿੱਚ ਰਲਾਉਣਾ ਚਾਹੁੰਦੇ ਸੀ, ਪਰ ਮਹਾਰਾਜਾ ਰਣਜੀਤ ਸਿੰਘ ਇਸ ਪਵਿੱਤਰ ਧਰਤੀ ਤੇ ਖੂਨ ਖਰਾਬਾ ਨਹੀਂ ਕਰਨਾ ਚਾਹੁੰਦੇ ਸੀ। ਉਹਨਾਂ ਨੇ ਫਿਰ ਜਿਵੇਂ ਲਾਹੌਰ ਉੱਤੇ ਕਬਜ਼ਾ ਕੀਤਾ ਸੀਗਾ, ਉਂਝ ਹੀ ਅੰਮ੍ਰਿਤਸਰ ਉੱਤੇ ਘੇਰਾਬੰਦੀ ਕਰ ਲਈ। ਦੱਸਿਆ ਜਾਂਦਾ ਹੈ ਕਿ ਫਿਰ ਨਿਹਾਲ ਸਿੰਘ ਆਹਲੂਵਾਲੀਏ ਨੇ ਅਕਾਲੀ ਫੂਲਾ ਸਿੰਘ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਅਕਾਲੀ ਫੂਲਾ ਸਿੰਘ ਨੂੰ ਕਿਹਾ ਕਿ ਅਸੀਂ ਜਿੱਤ ਸਕਦੇ ਹਾਂ, ਪਰ ਅਸੀਂ ਇੱਥੇ ਖੂਨ ਖਰਾਬਾ ਨਹੀਂ ਕਰਨਾ ਚਾਹੁੰਦੇ। ਤੇ ਉਹਨਾਂ ਨੇ ਕਿਹਾ ਕਿ ਜਿਵੇਂ ਇੱਥੇ ਤੁਹਾਡਾ ਜਥਾ ਸਥਾਪਿਤ ਹੈ, ਇੰਜ ਹੀ ਰਹੇਗਾ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਅੰਮ੍ਰਿਤਸਰ ਨੂੰ ਸਿੱਖ ਰਾਜ ਵਿੱਚ ਰਲਾ ਲਿਆ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ-ਜਿੱਥੇ ਵੀ ਆਪਣਾ ਰਾਜ ਸਥਾਪਿਤ ਕੀਤਾ, ਉੱਥੋਂ ਦੇ ਰਾਜੇ ਮਹਾਰਾਜਿਆਂ ਨੂੰ ਜਗੀਰਾਂ ਦਿੱਤੀਆਂ। ਜਿਵੇਂ ਕਿ ਲਾਹੌਰ ਤੇ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ, ਉੱਥੋਂ ਦੇ ਭੰਗੀ ਸਰਦਾਰਾਂ ਨੂੰ ਜਗੀਰਾਂ ਦਿੱਤੀਆਂ ਗਈਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਲਾਬ ਸਿੰਘ ਭੰਗੀ ਨੂੰ ਇੱਥੇ ਦੀ ਜਗੀਰ ਦਿੱਤੀ ਗਈ। ਇਹ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਵੱਡੀ ਸਿਫਤ ਸੀ। ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਜਿੱਤਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।